ਪੰਜਾਬ ਦੇ ਵਿੱਚ ਇੱਕ ਹੋਰ ਵੱਡਾ ਐਨਕਾਊਂਟਰ ਹੋਇਆ ਹੈ ਤਾਂ ਅੰਮ੍ਰਿਤਸਰ ਦੇ ਵਿੱਚ ਪੁਲਿਸ ਤੇ ਗੈਂਗਸਟਰਾਂ ਦੇ ਵਿਚਾਲੇ ਮੁੱਠਭੇੜ ਹੁੰਦੀ ਹੈ, ਜਿੱਥੇ ਇੱਕ ਜ਼ਖਮੀ ਹੋਇਆ ਤੇ ਚਾਰ ਗ੍ਰਿਫਤਾਰ ਕਰ ਲਏ ਗਏ ਨੇ। ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਨੇੜੇ ਪੁਲਿਸ ਤੇ ਇਹਨਾਂ ਬਦਮਾਸ਼ਾਂ ਵਿਚਾਲੇ ਮੁੱਠਭੇੜ ਹੋਈ ਹੈ। ਵੱਡੇ ਐਨਕਾਊਂਟਰ ਦੇ ਵਿੱਚ ਇੱਕ ਗੈਂਗ ਦੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦਰਅਸਲ ਪੁਲਿਸ ਕਮਿਸ਼ਨਰ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਹ ਗੈਂਗ ਇੱਕ ਵਪਾਰੀ ਤੋਂ ਫਰੋਤੀ ਵਸੂਲਣ ਦੇ ਲਈ ਵਪਾਰੀ ਦੀ ਬਿਲਡਿੰਗ ਤੇ ਗੋਲੀਆਂ ਚਲਾ ਕੇ ਉਸ ਨੂੰ ਵੀਡੀਓ ਬਣਾ ਕੇ ਧਮਕਾ ਰਿਹਾ ਸੀ। ਤਾਂ 21 ਜੁਲਾਈ ਨੂੰ ਥਾਣਾ ਸਦਰ ਦੇ ਵਿੱਚ ਮਾਮਲਾ ਦਰਜ ਹੁੰਦਾ ਹੈ ਤੇ ਇਸ ਮਾਮਲੇ ਦੇ ਵਿੱਚ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਦਾ ਇਹ ਕਹਿਣਾ ਹੈ ਕਿ ਮੁਲਜ਼ਮਾਂ ਦੇ ਵਿੱਚੋਂ ਦੋ ਦੋਸ਼ੀਆਂ ਨੇ ਸਿੱਧਾ ਫਾਇਰਿੰਗ ਕੀਤੀ ਹੈ। ਇਸ ਮਾਮਲੇ 'ਚ ਚਾਰ ਬਦਮਾਸ਼ ਗ੍ਰਿਫਤਾਰ ਹੋਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਹਰਪ੍ਰੀਤ ਸਿੰਘ ਉਰਫ ਹੈਪੀ, ਸਿਮਰਤਪਾਲ ਨੇ ਮੁਕਾਬਲੇ ਦੇ ਦੌਰਾਨ ਪੁਲਿਸ ਦੀ ਗੱਡੀ ਵੀ ਖੋਹਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਇਸ ਦੌਰਾਨ ਐਸਆਈ ਬਲਵਿੰਦਰ ਸਿੰਘ ਨੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਚਲਾਈ ਹੈ, ਜਿਸ ਨਾਲ ਇੱਕ ਦੋਸ਼ੀ ਜ਼ਖਮੀ ਹੋਇਆ ਹੈ। ਦਰਅਸਲ ਇਹ ਗੈਂਗ ਬਾਹਰ ਦੇਸ਼ ਦੇ ਵਿੱਚ ਬੈਠੇ ਸੁਖਦੇਵ ਨਾਂ ਦੇ ਵਿਅਕਤੀ ਦੇ ਨਾਲ ਸੰਬੰਧਿਤ ਸੀ, ਜੋ ਕਿ ਸਪੇਨ ਜਾਂ ਯੂਰਪ ਦੇ ਵਿੱਚ ਵਸਦਾ ਹੈ ਤੇ ਈ ਕਾਲਾਂ ਰਾਹੀਂ ਫਿਰੌਤੀ ਦੀ ਮੰਗ ਕੀਤੀ ਜਾਂਦੀ ਹੈ। ਤਾਂ ਗੈਂਗਸਟਰ ਡੂਨੀ ਬਲ ਦਾ ਨਾਮ ਵਰਤ ਕੇ ਇਹ ਵਪਾਰੀਆਂ ਤੇ ਦਬਾਅ ਬਣਾਉਂਦੇ ਸਨ ਤੇ ਉਹਨਾਂ ਤੋਂ ਪੈਸੇ ਵਸੂਲਦੇ ਸਨ। ਤਾਂ ਚਾਰ ਮੁਲਜ਼ਮ ਗ੍ਰਿਫਤਾਰ ਹੋਏ ਨੇ, ਜਦਕਿ ਵਿਦੇਸ਼ ਦੇ ਵਿੱਚ ਵਸਦੇ ਸੁਖਦੇਵ ਸਿੰਘ ਦੇ ਖਿਲਾਫ ਵੀ ਕਾਰਵਾਈ ਜਾਰੀ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਅਗੇਂਸਟ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਇੱਕ ਐਕਸਟੋਰਸ਼ਨਿਸਟ ਜਿਹੜਾ ਰੈਕੇਟ ਮੋਡਿਊਲ ਕਹਿ ਸਕਦੇ ਹੋ, ਬਸਟ ਕੀਤਾ ਹੈ। ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਇਸ ਕੇਸ 'ਚ। ਇਹਦੇ 'ਚ FIR number 118 21/7 ਨੂੰ ਦਰਜ ਕਰਾਈ ਗਈ ਸੀ ਇੱਕ ਇੰਪੋਰਟੈਂਟ ਬਿਜ਼ਨਸਮੈਨ ਵੱਲੋਂ ਥਾਣਾ ਸਦਰ ਦੇ ਵਿੱਚ। ਉਹਨਾਂ ਦੀ ਕੋਈ ਸਾਈਟ ਬਣ ਰਹੀ ਸੀਗੀ ਬੈਂਕੁਏਟ ਹਾਲ ਦੀ, ਉਸ ਬੋਰਡ ਦੇ ਉੱਤੇ ਫਾਇਰਿੰਗ ਕਰਕੇ ਵੀਡੀਓ ਬਣਾਈ। ਹਾਲਾਂਕਿ ਉਹ ਅੰਡਰ ਕੰਸਟਰਕਸ਼ਨ ਸਾਈਟ ਸੀਗੀ, ਬਾਹਰਲੇ ਪਾਸੇ ਆਊਟਸਕਰਟਸ ਆਫ ਸ਼ਹਿਰ ਦੇ ਬਾਹਰ। ਉਹ ਮੁੜ ਕੇ ਉਹ ਵੀਡੀਓ ਦਿਖਾ ਕੇ ਉਹਨਾਂ ਤੋਂ ਫਰੌਤੀ ਦੀ ਮੰਗ ਸ਼ੁਰੂ ਕੀਤੀ ਗਈ ਔਰ ਬਾਰ-ਬਾਰ ਉਹਨਾਂ ਨੂੰ ਫੋਰਨ ਨੰਬਰਸ ਤੋਂ ਜਿਹੜੇ ਆ ਫੋਨ ਆ ਰਹੇ ਸੀਗੇ। FIR ਦਰਜ ਕਰਕੇ ਬੜੀ ਡੀਪਲੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ ਔਰ ਬਹੁਤ ਜਲਦੀ ਸਾਰਾ ਕੇਸ ਕ੍ਰੈਕ ਕੀਤਾ ਗਿਆ। ਜਿਹੜੇ ਦੋ ਮੁਲਜ਼ਮ ਸੀ ਜਿਨ੍ਹਾਂ ਨੇ ਫਾਇਰ ਕੀਤਾ ਸੀ, ਉਹ ਜਿਹੜਾ ਸਾਈਟ ਜਿੱਥੇ ਹੈਗੀ ਹੈ ਕੰਸਟਰਕਸ਼ਨ ਦੀ, ਅਮਨਦੀਪ ਸਿੰਘ ਤੇ ਸਿਮਰਤਪਾਲ। ਅਮਨਦੀਪ ਵਿਲੇਜ ਸੱਦੋਕੇ ਦਾ ਹੈ, ਦੋਨੇ ਇੱਕੋ ਪਿੰਡ ਦੇ ਹੈ, ਥਾਣਾ ਮਹਿਤਾ, ਅੰਮ੍ਰਿਤਸਰ ਰੂਰਲ। ਇਹਨਾਂ ਨੂੰ ਸਦਰ ਦੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਅਲੋਂਗ ਵਿਦ CIA 1 ਦੀ ਸਾਡੀ ਪਾਰਟੀ ਨਾਲ ਸੀ। ਦੂਜਾ ਹੈਗਾ ਸਿਮਰਤਪਾਲ ਸਨ of Sarabjit Singh, Saddoke ਦਾ ਹੀ ਹੈ, ਥਾਣਾ ਮਹਿਤਾ, ਅੰਮ੍ਰਿਤਸਰ ਰੂਰਲ। ਇਹ ਦੋ ਬੰਦੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਬੋਰਡ ਤੇ। ਉਸ ਤੋਂ ਇਲਾਵਾ ਜਿਹੜਾ ਇਹ ਸਾਰਾ ਨੈਟਵਰਕ ਦਾ ਮਾਸਟਰਮਾਈਂਡ ਸੀ, ਹਰਪ੍ਰੀਤ ਏਲੀਅਸ ਹੈਪੀ ਸਨ of Surjit Singh, Bhaini Mian Khan, district Gurdaspur, ਇਹ ਤੇ ਸਿਮਰਤਪਾਲ ਏਲੀਅਸ ਸਿਮਰਨ, ਮੰਗਲ ਸਿੰਘ ਦਾ ਬੇਟਾ ਹੈ, ਰਾਮਪੁਰੇ ਪਿੰਡ ਤੋਂ, PS Gharinda, Amritsar rural.
ਇਹ ਦੋਨੋਂ ਜਿਹੜੇ ਆ, ਇਹ ਬਾਊਂਸਰ ਦਾ ਕੰਮ ਕਰ ਰਿਹਾ ਸੀ ਸਿਮਰਤਪਾਲ। ਇਹਨਾਂ ਨੇ ਮਾਸਟਰਮਾਈਂਡ ਸਾਰੀ ਇਹ ਐਕਸਟੋਰਸ਼ਨ ਜਿਹੜੀ ਹੈ ਐਕਟ ਹੈ, ਉਹਨੂੰ ਮਾਸਟਰਮਾਈਂਡ ਕਰਕੇ ਟਾਰਗੇਟ ਕੀਤਾ ਵਿਕਟਿਮਸ ਨੂੰ ਔਰ ਬਾਰ-ਬਾਰ ਉਹਦੀ ਆਬਜ਼ਰਵੇਸ਼ਨ ਕਰਕੇ ਤੇ ਸਾਰੀ ਇਨਫੋਰਮੇਸ਼ਨ ਕਾਲਰ ਨੂੰ ਦੇ ਰਹੇ ਸੀ। ਕਾਲਰ ਜਿਹੜਾ ਹੈਗਾ, ਉਹ ਬਾਹਰ ਬੈਠਾ ਸਪੇਨ ਸ਼ਾਇਦ ਹੈਗਾ, ਯੂਰਪ ਦੇ ਵਿੱਚ, ਸੁਖਦੇਵ ਸਿੰਘ। ਉਹ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਗਿਆ ਕਿਉਂਕਿ ਉਹਨੇ ਹੀ ਇਹ ਸਾਰੀਆਂ ਜਿਹੜੀਆਂ ਫਰੋਤੀ ਦੀਆਂ ਕਾਲਾਂ ਉੱਥੋਂ ਆਪ ਕੀਤੀਆਂ ਤੇ ਫਰੋਤੀਆਂ ਮੰਗੀਆਂ। ਔਰ ਇਹਦੇ 'ਚ ਇੱਕ ਹੋਰ ਇੰਪੋਰਟੈਂਟ ਗੱਲ ਹੈ ਕਿ ਇੱਕ ਨੋਟੋਰੀਅਸ ਗੈਂਗਸਟਰ ਹੈ ਡੋਨੀ ਬੱਲ, ਉਹਦਾ ਨਾਮ ਲੈ ਕੇ ਵਰਤ ਰਹੇ ਸੀ ਵੀ ਅਸੀਂ ਉਹ ਬੋਲ ਰਹੇ ਹਾਂ, ਤਾਂ ਕਿ ਹੋਰ ਜ਼ਿਆਦਾ ਪ੍ਰੈਸ਼ਰ ਬਣੇ। ਪਰ ਇਹਦੇ 'ਚ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਔਰ ਸਿਵਲ ਲਾਈਨ ਪੁਲਿਸ ਨੇ ਇਹ 'ਚ ਜਿਹੜੇ ਦੋ ਬੰਦੇ ਮਾਸਟਰਮਾਈਂਡ ਸੀ ਇਹ, ਹਰਪ੍ਰੀਤ ਏਲੀਅਸ ਹੈਪੀ ਤੇ ਸਿਮਰਤਪਾਲ ਏਲੀਅਸ ਸਿਮਰਨ, ਸਿਮਰਨ ਜੋ ਕਿ ਬਾਊਂਸਰ ਦਾ ਕੰਮ ਕਰਦਾ ਹੈ ਔਰ ਉਹੀ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਕਰ ਰਿਹਾ ਸੀ, ਇਹਨਾਂ ਨੂੰ ਗ੍ਰਿਫਤਾਰ ਕੀਤਾ ਇੱਥੇ ਕੰਪਨੀ ਬਾਗ, ਜਿੱਥੇ ਆਪਾਂ ਖੜੇ ਆ, ਦੇ ਆਊਟਸਕਰਟਸ ਦੇ ਉੱਤੇ। ਤੇ ਜਦੋਂ ਇਹਨਾਂ ਦੀ ਤਲਾਸ਼ੀ ਲੈ ਕੇ ਰਿਕਵਰੀ ਕੀਤੀ ਗਈ ਤੇ 45 ਬੋਰ ਦਾ ਇੱਕ ਪਿਸਟਲ ਮਿਲਿਆ। ਤੇ ਜਦੋਂ ਇਹ ਪਿਸਟਲ ਰਿਕਵਰੀ ਕਰਕੇ ਪੁਲਿਸ ਪਾਰਟੀ ਗੱਡੀ 'ਚ ਬੈਠ ਰਹੀ ਸੀ ਤੇ ਹਰਪ੍ਰੀਤ ਹੈਪੀ ਨੇ ਕਾਰਬਾਈਨ ਜਿਹੜੀ ਹੈ ਸਾਡੇ ਮੁਲਾਜ਼ਮ ਤੋਂ ਖੋਹ ਕੇ ਉਹਨੂੰ ਖੋਹਣ ਦੀ ਕੋਸ਼ਿਸ਼ ਕੀਤੀ ਔਰ ਉੱਥੇ ਇੱਕਦਮ ਹਫੜਾ ਦਫੜੀ ਮਚ ਗਈ ਤੇ ਬਲਵਿੰਦਰ ਸਿੰਘ ਏਐਸਆਈ ਨੇ ਆਪਣੇ ਪਿਸਟਲ ਜਿਹੜਾ ਸਰਕਾਰੀ ਸੀ, ਉਹ ਤੋਂ ਫਾਇਰ ਕੀਤਾ, ਜੋ ਕਿ ਇਹਦੇ ਲੱਤ ਤੇ ਲੱਗਿਆ। ਇੰਜਰਡ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਗਿਆ ਔਰ ਜ਼ੇਰੇ ਇਲਾਜ ਹੈ। ਪੁੱਛਗਿੱਛ ਜਾਰੀ ਹੈ। ਚਾਰੋਂ ਮੁਲਜ਼ਮ ਤੇ ਪੰਜਵਾਂ ਮੁਲਜ਼ਮ ਜਿਹੜਾ ਬਾਹਰ ਬੈਠਾ ਹੈ, ਨਾਮਜ਼ਦ ਕੀਤੇ ਗਏ ਨੇ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਰਿਕਵਰੀਆਂ ਹੋਣੀਆਂ ਵੈਪਨ ਦੀਆਂ, because ਜਿਹੜੇ ਦੂਜੇ ਬੰਦੇ ਨੇ ਉਹਨਾਂ ਦੀ ਪੁੱਛਗਿੱਛ ਅਜੇ ਜਾਰੀ ਹੈ, ਜਿਨ੍ਹਾਂ ਨੇ ਐਕਚੁਅਲ ਫਾਇਰਿੰਗ ਕੀਤੀ ਹੈ ਬੋਰਡ ਦੇ ਉੱਤੇ। ਸੋ ਇਹ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ, ਬਹੁਤ ਅੱਛਾ ਆਪਰੇਸ਼ਨ ਕੀਤਾ ਹੈ, ਜਿੰਨਾ ਕਿ ਸਾਡੀ ਜਿਹੜੀ ਕਿਸੇ ਤਰ੍ਹਾਂ ਦੀ ਜਿਹੜੀ ਸੈਂਸੇਸ਼ਨ ਫੈਲਾਉਣ ਵਾਲੀ ਜਾਂ ਕੋਈ ਸੈਂਸੇਸ਼ਨਲ ਕ੍ਰਾਈਮ ਕਰਨ ਦੀ, ਜਿੰਨਾ ਕਿ ਸਹਿਮ ਫੈਲਦਾ ਸੁਸਾਇਟੀ 'ਚ, ਉਹਨੂੰ ਬਿਲਕੁਲ ਨਾਕਾਮਯਾਬ ਕੀਤਾ ਔਰ ਪੂਰੇ ਦਾ ਪੂਰਾ ਜਿਹੜਾ ਇਹ ਗੈਂਗ ਹੈ, ਉਹ ਅਰੈਸਟ ਕੀਤਾ ਗਿਆ।
ਸਰ, ਇਹਦੇ ਵੱਲੋਂ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਤੇ ਕਿੰਨੇ ਵਜੇ ਦੀ ਘਟਨਾ ਵਾ?
ਇਹ ਤਕਰੀਬਨ 4:30 ਦੇ ਕਰੀਬ ਦੀ ਘਟਨਾ ਹੈ ਜੀ।
ਸਵੇਰੇ?
ਹਾਂਜੀ। ਤੇ ਗੋਲੀ ਇਹ ਤਾਂ ਜਿਹੜੀ ਹੈ 9 mm ਕਾਰਬਾਈਨ ਖੋਹ ਹੀ ਲਈ, ਉਹਦੇ ਤਹਿਤ ਹੀ ਉਹਨੇ ਆਪਣੀ ਸੈਲਫ ਡਿਫੈਂਸ 'ਚ ਕੀਤਾ ਤੇ ਇਹਦੇ ਜਿਹੜਾ ਰਿਟੈਲੀਏਟਰੀ ਸੈਲਫ ਡਿਫੈਂਸ ਫਾਇਰ ਦੇ ਵਿੱਚ ਗੋਲੀ ਲੱਗੀ।
4:30 ਵਜੇ ਤੇ ਕਰਦਾ ਕੀ ਪਿਆ ਸੀ ਇਹ?
ਇਹ ਘੁੰਮ ਰਹੇ ਸੀਗੇ ਜੀ ਇੱਥੇ, because ਇਹਨਾਂ ਨੂੰ ਸ਼ੱਕ ਸੀ ਕਿ ਉਹ ਦੂਜੇ ਬੰਦਿਆਂ ਨਾਲ ਕੰਟੈਕਟ ਨਹੀਂ ਹੋਇਆ।
ਸੈਰਪੁਰ ਕਰਨਾ ਜਾਂ ਫਿਰ?
ਨਹੀਂ, ਆਪਣੀ ਗੱਡੀ 'ਚ ਹੀ ਸੀਗੇ ਜੀ, ਬਰੀਜ਼ਾ ਗੱਡੀ ਹੈ ਔਰ ਸਾਰੀ ਅਸੀਂ ਤਹਿਕੀਕਾਤ ਕਰ ਰਹੇ ਹਾਂ ਕਿ ਪਿਸਟਲ ਕਿੱਥੋਂ ਆਇਆ, ਕੀ ਹੋਇਆ।
ਸਰ, ਜ਼ਿਆਦਾਤਰ ਲੁੱਟਾਂ ਖੋਹਾਂ ਸਵੇਰੇ 4 ਤੋਂ 5 ਜਾਂ 6 ਦੇ ਵਿੱਚ ਵਿੱਚ ਲੱਗਦਾ ਕਿ ਅੱਜ ਵੀ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦੇਣਾ ਸੀ, ਕਿਸੇ ਨਾਲ ਲੁੱਟ ਖੋਹ ਕਰਨੀ ਸੀ, ਜਿਸ ਵਜ੍ਹਾ ਕਰਕੇ?
ਨਹੀਂ, ਲੁੱਟ ਖੋਹ ਵਾਲੀ ਗੱਲ ਨਹੀਂ ਸੀ ਜੀ, ਇਹਨਾਂ ਦਾ ਮੇਨ ਟਾਰਗੇਟ ਐਕਸਟੋਰਸ਼ਨ ਸੀਗਾ।
ਜੀ।
ਔਰ ਇਹਨਾਂ ਨੂੰ ਲੱਗਦਾ ਸੀ ਕਿ ਅਸੀਂ ਡਰਾ ਕੇ ਤੇ ਆਪਣੀ ਫਰੋਤੀ ਦੇ ਪੈਸੇ ਕੁਛ ਨਾ ਕੁਛ ਮਿਲ ਜਾਣਗੇ।
ਸਰ, ਹੁਣ ਤੱਕ ਕਿੰਨੀਆਂ ਫਰੋਤੀਆਂ ਮੰਗ ਚੁੱਕੇ ਜੀ ਇਹ?
ਇਹ ਚੱਲ ਰਹੀ ਹੈ ਅਜੇ ਇਹਦੀ ਪੁੱਛਗਿੱਛ, ਫਿਰ ਤੁਹਾਨੂੰ ਕਲੀਅਰ ਕਰਾਂਗੇ। ਅਜੇ ਜਿਹੜਾ ਮੇਨ ਕੇਸ ਆ ਉਹ ਟਰੇਸ ਹੋਇਆ ਔਰ ਜੇ ਆਪਾਂ ਐਂਗਲ ਦੇਖੀਏ ਕਿ ਕਿੱਥੋਂ ਬੰਦੇ ਇਹਨਾਂ ਨੇ ਰੂਰਲ ਏਰੀਏ ਦੇ ਜੋੜੇ, ਆਪ ਘਰਿੰਡੇ ਦੇ ਰਹਿਣ ਵਾਲੇ ਆ, ਕੋਈ ਇੱਕ ਗੁਰਦਾਸਪੁਰ ਦਾ ਰਹਿਣ ਵਾਲਾ, ਇਹਨਾਂ ਨੇ ਬੰਦੇ ਅਰੇਂਜ ਕੀਤੇ ਤੇ ਉਹਨਾਂ ਤੋਂ ਜਿਹੜੀ ਹੈ ਬੋਰਡ ਦੇ ਉੱਤੇ ਫਾਇਰਿੰਗ ਕਰਾਈ।
ਸਰ, ਗੋਲੀ ਕਿੱਥੇ ਲੱਗੀ ਜੀ ਤੇ?
ਇਹ ਇਹਦੇ ਕਾਫ ਦੇ ਉੱਤੇ ਜੀ, ਪਿੰਨੀ 'ਚ।